ਕੀ ਕਹਿਣਾ ਇਸ ਤੇ?
ਦੇਖੋ, ਇਹ ਤਾਂ ਇੱਕ ਜਿਹੜਾ ਤੁਸੀਂ ਕਹਿ ਲਓ ਵੀ ਪਰਸਨਲ ਜਾਂ ਜਾਤੀ ਕਿਸਮ ਦਾ ਇੱਕ ਰਿਸ਼ਤਾ ਹੁੰਦਾ ਜਿਹੜਾ ਆਪਣਾ ਬਹੁਤ ਪੁਰਾਣਾ। ਮੈਂ ਤੇ ਪ੍ਰਭਦੇਵ ਬਰਾੜ ਅਸੀਂ ਇਕੱਠੇ ਪੜ੍ਹੇ ਹਾਂ ਜੀ, ਕਲਾਸ ਫੈਲੋ, ਇੱਕੋ ਕਮਰੇ 'ਚ ਰਹੇ ਹਾਂ ਅਸੀਂ। ਔਰ ਮਾਤਾ ਜੀ ਨਾਲ ਸਾਡਾ ਬਹੁਤ ਮਤਲਬ ਉਦੋਂ ਦਾ ਹੀ ਪਿਆਰ ਸੀਗਾ ਔਰ ਹਮੇਸ਼ਾ ਜਦੋਂ ਵੀ ਮੈਂ ਆਇਆ, ਮੈਨੂੰ ਹਮੇਸ਼ਾ ਉਹਨਾਂ ਦਾ ਮਤਲਬ ਬਹੁਤ ਜ਼ਿਆਦਾ ਆਸ਼ੀਰਵਾਦ, ਪਿਆਰ ਮਿਲਿਆ। ਮੇਰੇ ਵਾਸਤੇ ਬਹੁਤ ਦੁੱਖ ਦੀ ਘੜੀ ਹੈ ਜੀ, ਪ੍ਰਭਦੇਵ ਵਾਸਤੇ, ਉਹਨਾਂ ਦੇ ਧਰਮ ਪਤਨੀ ਡਾਕਟਰ ਬਲਵਿੰਦਰ ਵਾਸਤੇ, ਉਹਨਾਂ ਦੇ ਪਰਿਵਾਰ ਲਈ, ਮੇਰੀ ਛੋਟੀ ਭੈਣ ਸੁਨੀਤਪਾਲ, ਜਗਪਾਲ, ਸਾਡੇ ਸਾਰਿਆਂ ਵਾਸਤੇ ਜਿਹੜਾ ਵਿਛੋੜਾ ਹੁੰਦਾ। ਬਜ਼ੁਰਗ ਸੀ, ਬਹੁਤ ਦੇਰ ਤੋਂ ਸੀ, ਪਰ ਇਹਦੇ ਬਾਵਜੂਦ ਵੀ ਜਿਹੜਾ ਬਜ਼ੁਰਗ ਹੁੰਦੇ ਆ, ਘਰ ਦੀ ਚਾਬੀ ਹੁੰਦੇ ਆ। ਦੁੱਖ ਤਾਂ ਬਹੁਤ ਹੈ ਜੀ ਮੈਨੂੰ, ਲੇਕਿਨ ਕਿਤੇ ਨਾ ਕਿਤੇ ਅਸੀਂ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਨੇ ਬੜੀ ਲੰਬੀ ਉਮਰ ਭੋਗੀ ਔਰ ਬੜਾ ਹੱਸਦਾ ਖੇਡਦਾ ਪਰਿਵਾਰ ਛੱਡ ਗਏ। ਸੋ ਇਹ ਅਸੀਂ ਇੱਕ ਜਿਹੜਾ ਹੁੰਦਾ ਅੰਤਿਮ ਅਰਦਾਸ ਆਪਾਂ ਕਰਦੇ ਹਾਂ, ਸਾਰੇ ਰਿਸ਼ਤੇਦਾਰ ਆਉਂਦੇ ਆ, ਦੁੱਖ ਸਾਂਝਾ ਕਰਦੇ ਆ। ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ ਜੀ, ਅਰਦਾਸ ਕਰਨ ਵਾਸਤੇ ਪਹੁੰਚਿਆ।
ਤੁਹਾਡੀ ਘਰ ਆਉਣੀ ਜਾਣੀ ਇਹਨਾਂ ਰਹੀ ਸੀ ਉਹਨਾਂ ਦੇ, ਕਿਸ ਤਰ੍ਹਾਂ ਨੇਚਰ ਸੀ ਉਹਨਾਂ ਦਾ ਜੀ?
ਬਹੁਤ ਜ਼ਿਆਦਾ ਜੀ, ਬਹੁਤ ਸ਼ਾਂਤ ਸੁਭਾਅ ਸ਼ੁਰੂ ਤੋਂ ਹੀ ਔਰ ਰੱਬ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ, ਅੰਮ੍ਰਿਤਧਾਰੀ ਔਰ ਬਿਲਕੁਲ ਜਿਹੜਾ ਹੈਗਾ ਸੀ ਸੇਵਾ ਭਾਵਨਾ ਕੰਮ ਕਰਨ ਵਾਲੇ। ਸਾਰੀ ਉਮਰ ਉਹਨਾਂ ਨੇ ਲੋਕਾਂ ਨੂੰ ਜਿਹੜਾ ਸੀ ਵਿੱਦਿਆ ਦਾ ਗਿਆਨ ਦਿੱਤਾ ਬੱਚਿਆਂ ਨੂੰ। ਬਹੁਤ ਸਾਰੇ ਸੈਂਕੜੇ ਹਜ਼ਾਰਾਂ ਬੱਚੇ ਉਹਨਾਂ ਤੋਂ ਪੜ੍ਹ ਕੇ ਜਿਹੜੇ ਸਕੂਲਾਂ ਦੇ ਵਿੱਚੋਂ, ਕਿਉਂਕਿ ਸਰਕਾਰੀ ਸਕੂਲਾਂ ਦਾ ਉਸ ਵੇਲੇ ਮਿਆਰ ਬਹੁਤ ਉੱਚਾ ਸੀ। ਮੈਂ ਵੀ ਸਰਕਾਰੀ ਸਕੂਲ 'ਚ ਪੜ੍ਹਿਆ ਸੀ, ਪ੍ਰਭਦੇਵ ਵੀ ਸਰਕਾਰੀ ਸਕੂਲ 'ਚ ਪੜ੍ਹਿਆ ਸੀ।
ਮੰਤਰੀ ਮੰਤਰੀ ਸਾਹਿਬ, ਜਿਹੜਾ ਅ, ਸੁਪਰੀਮ ਕੋਰਟ ਨੇ ਅ, ਅ, ਆਪਣਾ ਗਵਰਨਰ ਸਾਹਿਬ ਨੂੰ ਝਾੜ ਪਾਈ ਆ ਔਰ ਜਿਹੜੇ ਬਿੱਲ ਅ, ਪਾਸ ਹੋਏ, ਉਹਦੇ ਸੰਬੰਧ ਵਿੱਚ ਕੀ?
ਦੇਖੋ, ਅੱਜ ਇਹ ਮੌਕਾ ਤਾਂ ਨਹੀਂ ਹੈ ਕਿ ਆਪਾਂ ਮੰਨ ਲਓ ਮੈਂ ਕੋਈ ਇਹ ਗੱਲ ਕਰਾਂ। ਜੋ ਸੁਪਰੀਮ ਕੋਰਟ ਨੇ ਕਹਿ ਤਾ, ਇਸ ਤੋਂ ਉੱਪਰ ਕੁਛ ਕਹਿਣ ਦੀ ਲੋੜ ਨਹੀਂ ਹੈ ਜੀ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਬੈਟਰ ਸੈਂਸ will prevail. ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਅੱਗੇ ਕੋਈ ਮਤਲਬ ਇਸ ਤਰ੍ਹਾਂ ਦੀ ਕੋਈ ਨੌਬਤ ਆਏਗੀ, ਆਉਣੀ ਨਹੀਂ ਚਾਹੀਦੀ। ਮਾਨਯੋਗ ਅਦਾਲਤ ਨੇ ਵੀ ਇਹ ਕਿਹਾ ਹੈਗਾ ਜੀ ਕਿ ਨੌਬਤ ਨਹੀਂ ਆਉਣੀ ਚਾਹੀਦੀ ਕਿ ਜਦੋਂ ਮੁੱਖ ਮੰਤਰੀ ਇੱਥੇ ਪਹੁੰਚੇ, ਉਸ ਤੋਂ ਬਾਅਦ ਤੁਸੀਂ ਫੈਸਲੇ ਲੈਣੇ ਸ਼ੁਰੂ ਕਰੋ। ਇਹ ਇਕੱਲੇ ਇਹਨਾਂ ਦਾ ਨਹੀਂ ਜੀ, ਜਿੰਨੇ ਵੀ ਸਾਰੇ ਬਾਕੀ ਦੇ ਗਵਰਨਰ ਵੀ ਹੈਗੇ, ਚਾਹੇ ਤੇਲੰਗਾਨਾ ਦਾ, ਚਾਹੇ ਕੇਰਲਾ ਦਾ, ਚਾਹੇ ਤਾਮਿਲਨਾਡੂ ਦਾ, ਉਹਨਾਂ ਨੇ ਇੱਕ ਜਨਰਲ ਡਾਇਰੈਕਸ਼ਨ ਦਿੱਤੀ ਆ। ਪਹਿਲਾਂ ਇਹ ਲੈਵਲ ਨਹੀਂ ਹੁੰਦਾ ਸੀਗਾ, ਇੱਕ ਅਹੁਦੇ ਦੀ ਗਰਿਮਾ ਹੁੰਦੀ ਹੈ, ਉਹ ਬਣਾਈ ਰੱਖਣੀ ਚਾਹੀਦੀ ਹੈ।
ਸਰ, ਸਿਹਤ ਸਹੂਲਤਾਂ ਨੂੰ ਦੇਖਿਆ ਜਾਵੇ ਤਾਂ ਅਗਲਾ ਕਦਮ ਕੀ ਹੋ ਰਿਹਾ ਸਰਕਾਰ ਦਾ?
ਸਰ ਇੱਕ ਨਾ
ਆਪਾਂ ਮੈਨੂੰ ਲੱਗਦਾ ਬਾਕੀ ਸਾਰੀਆਂ ਗੱਲਾਂ ਕਿਸੇ ਵੇਲੇ ਫੇਰ ਕਰ ਲਈਏ। ਬਹੁਤ ਦੇਖੋ, ਸਿਹਤ ਸਹੂਲਤਾਂ ਵਾਸਤੇ ਅਸੀਂ ਬਹੁਤ ਕੁਝ ਕਰ ਰਹੇ ਹਾਂ। ਆਮ ਆਦਮੀ ਕਲੀਨਿਕ ਬਾਰੇ ਤੁਸੀਂ ਜਾਣਦੇ ਹੋ ਔਰ ਜਿਹੜੇ ਬਾਕੀ ਦੇ ਸਾਡੇ ਹਸਪਤਾਲਾਂ ਨੂੰ ਸਾਰਿਆਂ ਨੂੰ ਅਪਗ੍ਰੇਡ ਕਰ ਰਹੇ ਹਾਂ। ਤੁਸੀਂ ਮੀਡੀਆ ਦੇ ਬੰਦੇ ਹੋ, ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਫਰੀਦਕੋਟ ਦਾ ਸਿਵਲ ਹਸਪਤਾਲ ਜਾਂ ਜਿਹੜਾ ਆਪਣਾ ਕੋਟਕਪੂਰੇ ਦਾ ਸਿਵਲ ਹਸਪਤਾਲ, ਉਹਨਾਂ 'ਚ ਫਰਕ ਹੈ ਜੀ ਪਿਛਲੇ ਦੋ ਚਾਰ ਛੇ ਮਹੀਨੇ 'ਚ ਕੋਈ?
ਡਾਕਟਰ ਸਾਹਿਬ, ਸਾਡੇ ਜਿਵੇਂ
ਸਹੂਲਤਾਂ ਬਿਹਤਰ ਹੋਈਆਂ?
ਸਰ, ਕੈਂਸਰ ਨੂੰ ਲੈ ਕੇ ਕਾਫੀ ਯਾਨੀ ਕਿ ਵੀ ਦਿੱਕਤ ਆ ਰਹੀ ਕੈਂਸਰ
ਡਾਕਟਰ ਸਾਹਿਬ ਸਾ-
ਹਾਂਜੀ,
ਲਈ, ਕੈਂਸਰ ਨੂੰ ਲੈ ਕੇ ਨਾ ਵੀ ਕੋਈ ਮਰੀਜ਼ਾਂ ਦੀ ਕੋਈ ਦਾ- ਦੇ- ਦੇਖਭਾਲ ਨਹੀਂ ਹੋ ਰਹੀ ਜੀ।
ਕੈਂਸਰ ਦੇ ਪੇਸ਼ੈਂਟਸ ਦੀ ਦਿੱਕਤ ਥੋੜ੍ਹੀ ਜਿਹੀ ਇਸ ਕਰਕੇ ਆਈ ਹੈ ਵੀ ਜਿਹੜੇ ਤੁਹਾਡੇ ਬਹੁਤ ਸਾਰੇ ਸਪੈਸ਼ਲਿਸਟ ਸੀਗੇ ਨਾ ਜੀ, ਉਹ ਇੱਥੋਂ ਛੱਡ ਕੇ ਜਿਹੜਾ ਆਲ ਇੰਡੀਆ ਇੰਸਟੀਚਿਊਟ, ਜਿਹੜੀ ਤੁਹਾਡੀ ਏਮਸ ਬਠਿੰਡਾ ਬਣਿਆ, ਉੱਥੇ ਜੁਆਇਨ ਕਰ ਗਏ। ਉਹ ਅਸੀਂ ਕਰ ਰਹੇ ਹਾਂ ਜੀ, ਉਹ ਸਾਡੇ ਧਿਆਨ ਦੇ ਵਿੱਚ ਹੈ ਪ੍ਰੋਬਲਮ। ਅਦਰਵਾਈਜ਼ ਤੁਹਾਡੇ ਸਾਰੀ ਸੁਵਿਧਾ ਹੈਗੀ ਆ ਜੀ, ਫਰੀਦਕੋਟ ਦੇ ਵਿੱਚ ਵੀ, ਬਠਿੰਡੇ ਦੇ ਵਿੱਚ ਵੀ।
ਏਮਜ ਵਿੱਚ ਵੀ ਕੋਈ ਮਰੀਜ਼ ਦੀ ਕਦਰ ਹੈ ਨਹੀਂ ਜੀ, ਭੁੰਜੇ ਪਾਏ ਜਾਂਦੇ ਜੀ।
ਹਾਂਜੀ,
ਕੋਈ ਏਮਜ ਵਿੱਚ ਵੀ ਕੋਈ ਹੈ ਨਹੀਂ ਕਿ ਮਰੀਜ਼ ਨੂੰ ਯਾਨੀ ਕਿ, ਹਾਂਜੀ, ਉੱਥੇ ਭੁੰਜੇ ਪਾਏ ਜਾਂਦੇ ਜੀ ਮਰੀਜ਼।
ਏਮਸ ਵਿੱਚ ਨਹੀਂ, ਮੇਰੀ ਨੌਲੇਜ ਨਹੀਂ ਹੈ। ਮੈਂ ਬਿਲਕੁਲ ਜੇ ਤੁਸੀਂ ਕਹਿੰਦੇ ਹੋ ਮੈਂ ਚੈੱਕ ਕਰ ਲਾਂਗਾ। ਤੁਹਾਡੇ ਫਰੀਦਕੋਟ ਦੇ ਸਰਕਾਰੀ ਹਸਪਤਾਲ 'ਚ ਮੈਂ ਮਰੀਜ਼ਾਂ ਨੂੰ ਮਿਲ ਕੇ ਆਇਆ ਜੀ।
ਹਕੀਕਤ ਹੈ ਜੀ ਮੇਰੀ ਹੁਣੇ ਹੁਣੇ
ਜਿਹੜੇ ਤੁਹਾਡੇ ਸਾਰੇ ਮਰੀਜ਼ ਆ, ਉਹ ਸੈਟੀਸਫਾਈਡ ਹੈ ਕਿ ਸਾਨੂੰ ਹੁਣ ਦਵਾਈਆਂ ਵੀ ਮਿਲਦੀਆਂ, ਫ੍ਰੀ ਮਿਲਦੀਆਂ, ਲੋਕਾਂ ਦਾ ਖਰਚਾ ਨਹੀਂ ਹੁੰਦਾ ਔਰ ਟੈਸਟ ਵੀ ਅੰਦਰੋਂ ਸਾਡੇ ਹੋ ਰਹੇ ਆ, ਗੋਡੇ ਤੱਕ ਬਦਲੇ ਜਾ ਰਹੇ ਆ, ਅੱਖਾਂ ਦੇ ਆਪਰੇਸ਼ਨ ਹੋ ਰਹੇ ਆ। ਮੈਂ ਹੁਣੇ ਮਰੀਜ਼ਾਂ ਨੂੰ ਮਿਲ ਕੇ ਆਇਆ। ਮੈਂ ਮਰੀਜ਼ਾਂ ਦੀ ਗੱਲ ਸੁਣਦਾ ਜੀ, ਮੈਂ ਡਾਕਟਰਾਂ ਦੀ ਜਾਂ ਕਿਸੇ ਹੋਰ ਤੋਂ।
ਡਾ- ਡਾਕਟਰ ਸਾਹਿਬ, ਕੋਟਕਪੂਰੇ ਸਿਵਲ ਹਸਪੀਟਲ 'ਚ ਕਾਫੀ ਊਣਤਾਈਆਂ ਹੈਗੀਆਂ, ਡਾਕਟਰਾਂ ਦੀ ਵੀ ਕਮੀ ਆ ਔਰ ਇੰਸਟਰੂਮੈਂਟ ਦੀ ਵੀ ਕਮੀ ਆ। ਕੋਈ ਇਹੋ ਜਿਹੀਆਂ ਮਸ਼ੀਨਾਂ ਹੈ ਨਹੀਂ, ਅਲਟਰਾਸਾਊਂਡ ਦਾ ਕਹਿ ਲਓ ਡਾਕਟਰ ਹੈ ਨਹੀਂ, ਅਲਟਰਾਸਾਊਂਡ ਦੀ ਮਸ਼ੀਨ ਹੈ ਨਹੀਂ, ਕਾਫੀ ਪ੍ਰੋਬਲਮ ਆ ਰਹੀਆਂ ਜੀ।
ਅਹ ਇਹਨਾਂ ਦੀ ਨਾ ਕੋਈ ਡਾਕਟਰ ਦੀ ਸ਼ਾਰਟੇਜ ਹੈ। ਇਹਨਾਂ ਨੇ ਬਹੁਤ ਦੇਰ ਤੋਂ ਜ- ਮਤਲਬ ਕੋਈ ਵੀ ਜਿਹੜੇ ਸੀਗੇ, ਨਾ ਸਰਕਾਰੀ ਜਿਹੜੇ ਸੀਗੇ ਡਾਕਟਰ ਭਰਤੀ ਕੀਤੇ, ਨਾ ਸਟਾਫ ਨਰਸਸ, ਨਾ ਟੀਚਰਸ, ਨਾ ਪਟਵਾਰੀ। ਸੋ ਮੈਂ ਹੁਣ ਅਸੀਂ ਵੀ ਅਹ, ਪਿੱਛੇ ਬਹੁਤ ਸਾਰੇ ਅਸੀਂ ਸਪੈਸ਼ਲਿਸਟ ਭਰਤੀ ਕੀਤੇ ਆ ਜੀ, ਦੋ ਸੌ ਬਹੱਤਰ ਜਿਹੜੇ ਸੀਗੇ। ਉਸ ਤੋਂ ਬਾਅਦ ਮੈਂ ਹੁਣ ਸਾਡੇ ਹਰ ਸਾਲ ਸਾਡੇ ਤਿੰਨ ਸੌ ਸਪੈਸ਼ਲਿਸਟ ਬਣ ਕੇ ਆਉਂਦੇ, ਜਿਹਨਾਂ ਨੂੰ ਅਸੀਂ ਸਪਾਂਸਰ ਕਰਦੇ ਹਾਂ, ਜਿਹੜੇ ਬੌਂਡ ਭਰਦੇ ਉਹਨਾਂ ਨੇ ਰੱਖੇ ਨਹੀਂ, ਮੈਂ ਇਸ ਵਾਰੀ ਸਾਰੇ ਰੱਖ ਲਏ ਜੀ ਉਹ। ਇਹ ਦੋ ਕੁ ਸਾਲ ਲੱਗਣਗੇ ਜੀ, ਡਾਕਟਰ ਤਾਂ ਟ੍ਰੇਨ ਹੋ ਕੇ ਆਉਣਗੇ। ਅਠਾਰਾਂ ਸੌ ਬੰਦੇ ਮੈਂ ਹੋਰ ਭਰਤੀ ਕਰ ਰਿਹਾ, ਸਾਢੇ ਤਿੰਨ ਸੌ ਡਾਕਟਰ ਆ, ਬਾਕੀ ਸਟਾਫ ਨਰਸਸ, ਲੈਬੋਰਟਰੀ ਟੈਕਨੀਸ਼ੀਅਨ ਔਰ ਵਾਰਡ ਅਟੈਂਡੈਂਟ, ਕਲਾਸ ਫੋਰ ਸਾਰੇ ਭਰਤੀ ਕਰ ਰਹੇ ਆ ਜੀ। ਉਹ ਹੁਣ ਭਰਤੀ ਪ੍ਰਕਿਰਿਆ ਚੱਲਦੀ ਪਈ ਹੈ, ਛੇ ਮਹੀਨੇ ਚ ਆ ਜਾਣਗੇ ਸਾਰੇ, ਠੀਕ ਕਰ ਦਾਂਗੇ।
ਸਰ, ਮਸ਼ੀਨਾਂ ਵਗੈਰਾ ਜਿਹੜੀਆਂ ਹੈਗੀਆਂ?
ਮਸ਼ੀਨਾਂ ਸਾਰੀਆਂ ਖਰੀਦ ਰਹੇ ਹਾਂ ਜੀ ਅਸੀਂ। ਸਾਢੇ ਪੰਜ ਸੌ ਕਰੋੜ ਬਿਲਡਿੰਗਸ ਵਾਸਤੇ ਆ, ਇਨਫਰਾਸਟ੍ਰਕਚਰ ਵਾਸਤੇ ਆ ਔਰ ਉੱਨੀ ਸੌ ਕਰੋੜ ਜਿਹੜੇ ਹੈਗੇ ਆ ਉਹਦੀ ਇਕਵਿਪਮੈਂਟ ਵੀ ਨਵੀਂ ਲੈ ਰਹੇ ਆ ਸਾਰੇ, latest equipment ਲੈ ਰਹੇ ਆ।
Okay sir, okay sir, thank you sir.